ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਪੰਜਾਬੀ ਵਿਆਕਰਣ ਦਾ ਟੌਪਿਕ ਸ਼ੁਰੂ ਕੀਤਾ ਹੋਇਆ। ਤੇ ਬੇਟਾ, ਇਹਦੇ ਵਿੱਚ ਅੱਗੇ ਆ ਗਿਆ ਯੋਜਕ ਕੀ ਹੈ। ਯੋਜਕ ਦਾ ਅਰਥ ਹੈ ਜੋੜਨ ਵਾਲਾ। ਜਿਹੜਾ ਸ਼ਬਦ ਦੋ ਸ਼ਬਦਾਂ, ਵਾਕੰਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਇੱਕ ਦੂਜੇ ਨਾਲ ਜੋੜਦਾ ਹੈ, ਯੋਜਕ ਅਖਵਾਉਂਦਾ ਹੈ। ਜਿਵੇਂ ਅਤੇ, ਕੇ, ਤੇ, ਕਿਉਂਕਿ, ਨਾਲੇ, ਸਗੋਂ, ਪਰ, ਜਿਹੜਾ, ਇਸ ਲਈ, ਤਾਂ ਆਦਿ। ਠੀਕ ਹੈ। ਉਹ ਨੌਕਰੀ ਕਰਦਾ ਹੈ ਨਾਲੇ ਪੜ੍ਹਾਈ ਕਰਦਾ ਹੈ। ਤਾਂ ਆ ਬੇਟਾ ਜੋ ਯੋਜਕ ਹੋ ਗਿਆ, ਠੀਕ ਹੈ, ਜੋੜਦਾ ਪਿਆ, ਨੌਕਰੀ ਕਰਦਾ ਨਾਲੇ ਪੜ੍ਹਾਈ ਕਰਦਾ ਹੈ, ਠੀਕ ਹੈ। ਤਾਂ ਅੱਗੇ ਆ ਗਿਆ, ਉਹ ਸਕੂਲ ਨਹੀਂ ਆਇਆ ਕਿਉਂਕਿ ਉਹ ਨਾਨਕੇ ਗਿਆ ਹੈ। ਕਿਉਂਕਿ ਬੇਟਾ ਇਹਨੂੰ ਜੋੜਦਾ ਪਿਆ ਆ ਵਾਕਾਂ ਨੂੰ, ਠੀਕ ਹੈ, ਤਾਂ ਇਹ ਯੋਜਕ ਹੋ ਗਿਆ। ਅੱਗੇ ਆ ਗਿਆ, ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਆ ਜਾਂ ਬੇਟਾ ਯੋਜਕ ਹੋ ਗਿਆ, ਠੀਕ ਹੈ। ਮੇਰਾ ਖਿਆਲ ਹੈ ਯੋਜਕ ਦਾ ਕਲੀਅਰ ਹੋ ਗਿਆ ਤੁਹਾਨੂੰ। ਤੇ ਅੱਗੇ ਬੇਟਾ ਲਾਸਟ ਆ ਜਿਹੜਾ ਵਿਸਮਿਕ, ਉਹ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।